सतनाम श्री वाहे गुरु साहेब जी सोरठ महला तीजा घर पहला ਤੇ ਤੁਕੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਤਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮਖਾਨੋ ਪਰਤੀਤ ਹੈ ਹਰ ਜੀਓ ਮਨ ਮੁਖ ਪਰਮ ਪੁਲਾਇਆ ਭਗਤਾ ਦੀ ਸਦਾ ਤੂੰ ਰਖਦਾ ਹਰ ਜੀਵ ਤੋਰ ਤੂੰ ਰਖਦਾ ਆਇਆ ਰਹਿ ਲਾਦ ਜਨ ਤੁਧ ਰਾਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਓ ਮਨ ਮੁਖ ਭਰਮ ਭੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਣਾਈ ਰਹਾ ਭਗਤਾਨੋ ਜਮ ਜੋਹੇ ਨਾ ਸਾਕੈ ਕਾਲ ਨਾ ਨੇੜੈ ਜਾਇ ਕੇਵਲ ਰਾਮ ਨਾਮ ਮਨ ਵਸੈ ਆ ਨਾਮਹਿ ਮੁਕਤ ਪਾਈ ਰਿਦ ਸਿਦ ਸਭ ਭਗਤਾ ਚਰਣੀ ਲਗੀ ਗੁਰ ਕ ਸਹਜ ਸੁਭਾਈ ਮਨ ਮੁਖਾਨੋ ਪਰਤੀਤ ਨ ਆਵੇ ਅੰਤਰ ਲੋਭ ਸਵਾਉ ਗੁਰਮੁਖ ਹਿਰਦੈ ਸ਼ਬਦ ਨਾ ਭਿਦੇਓ ਹਰ ਨਾਮ ਨ ਲਾਗਾ ਭਾਉ ਕੂੜ ਕਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾਉ ਭਗਤਾਂ ਵਿੱਚ ਆਪ ਬਰਤਦਾ ਪ੍ਰਭ ਜੀ ਭਗਤੇ ਹੋ ਤੋ ਜਾਤਾ ਮਾਇਆ ਮੋਹ ਸਭ ਲੋਕ ਹੈ ਤੇਰੀ ਤੋ ਏਕੋ ਪੁਰਖ ਵਿਦਾਤਾ ਉਮੰਮਾਰ ਮਨਸਾ ਮਨਹ ਸਮਾਣੀ ਗੁਰ ਕਾ ਸ਼ਬਦ ਪਛਾਤਾ ਅਚੰਤ ਕਾਮ ਕਰਹਿ ਪ੍ਰਾਪਤਿਨ ਕੇ ਜਿਨ ਹਰਿ ਕਾ ਨਾਮ ਪਿਆਰਾ ਗੁਰ ਪ੍ਰਸਾਦ ਸਦਾ ਮਨ ਵਸੇ ਆ ਸਭ ਕਾਜ ਸਵਾਰਨ ਹਾਰਾ ਉਹ ਨ ਕੀ ਰੀਸ ਕਰੇ ਸੋ ਬਿਗੁੱਚ ਜਿਨ ਹਰਿ ਪ੍ਰਭ ਹੈ ਰਖਵਾਰਾ ਬਿਨ ਸਤਗੁਰ ਸੇਵੇ ਕਿਨ ਨ ਪਾਇਆ ਮਨ ਮੁਖ ਭੋਕ ਮੋਏ ਬਿਲ ਲਾਈ ਆਵਹ ਜਾਵਹ ਥੋਰ ਨ ਪਾਵਹ ਦੁਖ ਮਹ ਦੁਖ ਸਮਾਈ ਗੁਰਮੁਖ ਹੋਵੈ ਸੋਇ ਅਮਰਿਤ ਪੀਵੈ ਸਹਜੇ ਸਾਚ ਸਮਾਈ ਬਿਨ ਸਤਗੁਰ ਸੇਵੇ ਜਨਮ ਨਾ ਛੋੜੈ ਜੇ ਅਨੇਕ ਕਰਮ ਕਰੈ ਅਧਕਾਈ ਵੇਦ ਪੜ੍ਹ ਤਬਾਦ ਬਖਾਣ ਹੈ ਬਿਨ ਹਰ ਪਤ ਗਵਾਈ ਸੱਚਾ ਸਤਗੁਰ ਸਾਚੀ ਜਿਸ ਬਾਣੀ ਭਜ ਛੂਟ ਹੈ ਗੁਰ ਸਰਣਾਇ ਜਿਨ ਹਰ ਮਨ ਵਸਿਆ ਸੇ ਦਰਸਾਚੇ ਦਰਸਾਚ ਸਚਿਆਰਾ ਓ ਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨ ਮੀਟਣ ਹਾਰਾ ਨਾਨਕ ਤਿਨ ਕੈ ਸਦ ਬਲਿਹਾਰ ਜਿਨ ਹਰਿ ਰਾਖਿਆ ਔਰ ਧਾਰਾ ਜਿਨ ਹਰਿ ਮਨ ਵਸਿਆ ਸੇ ਦਰਸਾਚੇ ਦਰਸਾਚੇ ਸਚਿਆਰਾ ਨਾਦੇ ਸੋਬਾ ਜੁਗ ਜੁਗ ਹੋਈ ਕੋਈ ਨ ਮੇਟਣ ਹਾਰਾ ਨਾਨਕ ਤਿਨ ਕ ਸਦ ਬਲੇ ਹਾਰ ਜਿਨ ਹਰਿ ਰਾਖਿਆ ਉਰਤਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਕਰ ਪਹਿਲਾ ਤੇ ਤੁਕੀ ਇਕ ਓ ਅੰਕਾਰ ਸਤਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਧੁਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੇ ਹਰ ਜੀਉ ਹਰਨਾਕ ਸਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਉ ਮਨ ਮੁਖ ਪਰਮ ਪੁਲਾਇਆ